ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਇੱਕ ਕਿੱਲੋ ਦੋ ਸੌ ਸਤਾਈ ਗ੍ਰਾਮ ਆਈਸ ਡਰੱਗ, ਮੇਥਾਮਫੇਟਾਮਾਈਨ, ਇੱਕ ਗਲੌਕ ਪਿਸਟਲ, ਇੱਕ ਗੱਡੀ ਅਤੇ ਇੱਕ ਮੋਬਾਈਲ ਫੋਨ ਸਮੇਤ ਇੱਕ ਦੋਸ਼ੀ ਗ੍ਰਿਫਤਾਰ ਤਾਰਾ ਚਿੰਨ੍ਹ।
ਸਾਡੇ ਮਾਨਯੋਗ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੰਜਾਬ ਵਿੱਚ ਛੇੜੇ ਹੋਏ ਯੁੱਧ ਨਸ਼ਿਆਂ ਵਿਰੁੱਧ ਤਹਿਤ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਵੱਲੋਂ ਜਾਰੀ ਹੋਈਆਂ ਸਖਤ ਹਦਾਇਤਾਂ ਅਨੁਸਾਰ ਸਰਦਾਰ ਸਤਿੰਦਰ ਸਿੰਘ ਡੀਆਈਜੀ ਬਾਰਡਰ ਰੇਂਜ ਅਤੇ ਸਰਦਾਰ ਮਨਿੰਦਰ ਸਿੰਘ ਐਸਐਸਪੀ ਅੰਮ੍ਰਿਤਸਰ ਦਿਹਾਤੀ ਦੀ ਯੋਗ ਅਗਵਾਈ ਹੇਠ ਅੱਜ ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਦੇ ਸਪੈਸ਼ਲ ਸੈੱਲ ਨੇ ਇੱਕ ਰਿਕਵਰੀ ਕੀਤੀ ਹੈ ਜੀ, ਜਿਸ ਤਹਿਤ ਇੱਕ ਨੌਜਵਾਨ ਜਿਸ ਦਾ ਨਾਮ ਰਵਿੰਦਰ ਸਿੰਘ ਏਲੀਅਸ ਵਿੱਕੀ ਸਨ of Satnam Singh, ਵਾਸੀ ਪਿੰਡ ਕੱਕੜ, ਥਾਣਾ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਦਿਹਾਤੀ ਨੂੰ ਸਮੇਤ ਆਈ ਟਵੰਟੀ ਕਾਰ ਰੋਕ ਕੇ ਐਸਆਈ ਗੁਰਬਖਸ਼ ਸਿੰਘ ਸਪੈਸ਼ਲ ਸੈੱਲ ਅੰਮ੍ਰਿਤਸਰ ਦਿਹਾਤੀ ਨੇ ਉਹਦੇ ਪਾਸੋਂ ਇੱਕ ਕਿੱਲੋ ਦੋ ਸੌ ਸਤਾਈ ਗ੍ਰਾਮ ਆਈਸ, ਜਿਹੜਾ ਕਿ ਅਹ, ਬਹੁਤ ਹੀ ਗੰਭੀਰ ਨਸ਼ਾ ਆ, ਜਿਹੜਾ ਹੈਰੋਇਨ ਤੋਂ ਵੀ ਜਿਹੜਾ ਜ਼ਿਆਦਾ ਜ਼ਾਲਮ ਆ, ਉਹ ਇੱਕ ਕਿੱਲੋ ਦੋ ਸੌ ਸਤਾਈ ਗ੍ਰਾਮ ਆਈਸ ਅਤੇ ਇੱਕ ਗਲੋਕ ਪਿਸਟਲ ਅਤੇ ਇੱਕ ਆਈ ਟਵੰਟੀ ਕਾਰ ਰੰਗ ਚਿੱਟਾ ਬਿਨਾਂ ਨੰਬਰੀ ਜਿਹੜੀ ਆ ਬਰਾਮਦ ਕਰਕੇ ਅਹ, ਥਾਣਾ ਅਜਨਾਲਾ ਦੇ ਵਿੱਚ ਮੁਕੱਦਮਾ ਅਧੀਨ ਧਾਰਾ ਇੱਕੀ ਐਨਡੀਪੀਐਸ ਐਕਟ ਦਰਜ ਕੀਤਾ ਤੇ ਦੋਸ਼ੀ ਰਵਿੰਦਰ ਸਿੰਘ ਨੂੰ ਜਿਹੜਾ ਵਾ ਉਹ ਗ੍ਰਿਫਤਾਰ ਕਰ ਲਿਆ ਵਾ ਔਰ ਦੋਸ਼ੀ ਨੂੰ ਪੇਸ਼ ਅਦਾਲਤ ਕਰਕੇ ਤੇ ਹੋਰ ਰਿਮਾਂਡ ਹਾਸਲ ਕਰਕੇ ਤੇ ਦੋ- ਇਹਦੇ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕ ਆ, ਇਹਨਾਂ ਨੂੰ ਜਿਹੜਾ ਇਹ ਡੂੰਘਾਈ ਨਾਲ ਤੇ ਖੋਜਿਆ ਜਾਵੇਗਾ ਔਰ ਜਿੱਥੋਂ ਇਹ ਆਈ ਆ ਤੇ ਜਿੱਥੇ ਇਹ ਜਾਣੀ ਸੀ, ਪਲੱਸ ਪਹਿਲਾਂ ਇਹ ਕਿੰਨੀ ਵਾਰ ਅ, ਜਿਹੜਾ ਵਾ ਇਹ ਕੰਮ ਕਰ ਚੁੱਕਾ, ਇਹਦੇ ਬਾਰੇ ਅਸੀਂ ਅ, ਮਾਨਯੋਗ ਅਦਾਲਤ ਤੋਂ ਰਿਮਾਂਡ ਹਾਸਲ ਕਰਕੇ ਤੇ ਇਹਦਾ ਜਿਹੜਾ ਡੂੰਘਾਈ ਤੱਕ ਜਾਂਚ ਕਰਾਂਗੇ। ਤੇ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਤਹਿਤ ਛੇੜੀ ਗਈ ਨਸ਼ੇ ਦੇ ਖਿਲਾਫ ਮੁਹਿੰਮ ਤਹਿਤ ਅੰਮ੍ਰਿਤਸਰ ਦਿਹਾਤੀ ਦੀ ਪੁਲਿਸ ਇਵੇਂ ਹੀ ਕੰਮ ਕਰਦੀ ਰਹੇਗੀ ਔਰ ਕੋਈ ਵੀ ਜਿਹੜਾ ਨਸ਼ਾ ਵੇਚਣ ਵਾਲਾ ਵਾ ਉਹ ਬਖਸ਼ਿਆ ਨਹੀਂ ਜਾਵੇਗਾ।